ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ। ਟਾਈਮ ਹੋ ਗਿਆ ਸਵੇਰ ਦਾ 12 ਵਜੇ ਦਾ ਤੇ ਅੱਜ ਆਪਾਂ Vlog ਦੀ ਸ਼ੁਰੂਆਤ ਕਰਨ ਲੱਗੇ ਹਾਂ 12 ਵਜੇ ਤੋਂ। ਤੇ ਅੱਜ ਆਪਾਂ ਬਣਾਏ ਸੀ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ ਬਣਾਉਂਦਿਆਂ ਬਣਾਉਂਦਿਆਂ 12 ਹੀ ਵੱਜ ਗਏ, ਟਾਈਮ ਬਹੁਤ ਜ਼ਿਆਦਾ ਹੀ ਨਿਕਲ ਗਿਆ, 12 ਕੇ ਵੱਜ ਗਏ। ਇੱਧਰ ਤੁਸੀਂ ਦੇਖ ਸਕਦੇ ਜੇ ਪੂਰੇ 12:30 ਹੋ ਗਏ ਜੇ। ਤੇ ਜਾਣੇ ਜ਼ਿਆਦੇ ਸੀਗੇ ਤੇ ਲਾਹੁਣ ਵਾਲਾ ਇਕੱਲਾ ਬੰਦਾ ਸੀਗਾ ਤੇ ਲਾਹੁਣ ਵਾਲੀ ਇਕੱਲੀ ਮੈਂ ਹਾਂ, ਇਸ ਕਰਕੇ ਫਿਰ ਮੇਰੀ ਵਾਰੀ ਐਂਡ ਤੇ ਸਭ ਤੋਂ ਆਈ। ਤੇ ਜਦੋਂ ਤੁਹਾਨੂੰ ਪਤਾ ਸਾਰਾ ਪਰਿਵਾਰ ਇੱਦਾਂ ਰਲ ਕੇ ਖਾਣ ਬੈਠਾ ਹੋਵੇ ਨਾ, ਤੇ ਜਿਹੜਾ ਲਾਹੁਣ ਵਾਲਾ, ਜਿੱਦਾਂ ਆਲੂ ਵਾਲੇ ਪਰੌਂਠੇ ਹੋਣ, ਜਿਹੜੇ ਵੀ ਪਰੌਂਠੇ ਹੋਣ, ਤੇ ਜਿਹੜਾ ਪਕਾ ਕੇ ਦੇਣ ਡਿਆ ਹੁੰਦਾ ਨਾ, ਉਹਦਾ ਮਨ ਤੇ ਇੱਦਾਂ ਬਣਾਉਂਦਿਆਂ ਬਣਾਉਂਦਿਆਂ ਹੀ ਅੱਕ ਜਾਂਦਾ। ਅੰਦਰੇ ਰੱਖ ਦੀ ਮੰਮੀ। ਮੰਮੀ ਵਿੱਚ ਬਾਹਰੋਂ ਵਿਹੜਾ ਧਵਾਉਂਦੇ, ਕਿਉਂਕਿ ਆਪਣਾ ਵਿਹੜਾ ਕੱਲ੍ਹ ਦਾ ਧੁਪਿਆ ਨਹੀਂ ਸੀ, ਇਸ ਕਰਕੇ ਆਪਾਂ ਹੁਣ ਵਿਹੜਾ ਧੋਂਦੇ ਆ। ਨਾਲ ਦੀ ਨਾਲ ਆਪਾਂ ਖਾਂਦੇ ਆ ਪਰੌਂਠਾ। ਖਾਓ ਜਿਹਨੇ ਆਲੂ ਵਾਲੇ ਪਰੌਂਠੇ ਖਾਣੇ ਆ, ਪਰ ਮੁੱਕ ਗਏ ਹੁਣ।
ਫੋਟੋ ਫਾਟੋ ਪਾ ਦੀ ਜੋ ਹੈਗਾ।
ਉਹ ਮੈਂ ਕਰ ਦੇਣੀ ਆ।
ਉਹਨੂੰ ਜਾਂ ਆਪਣੀ ਕੱਢਣ ਡਿਆ ਨਾ।
ਆਹੋ, ਮੈਂ ਇਹਨੂੰ ਪਹਿਲਾਂ ਹੀ ਕਿਹਾ ਸੀ। ਲੋ ਗਾਇਸ, ਤੁਸੀਂ ਮੇਰੀ ਹਾਲਤ ਵੇਖ ਸਕਦੇ ਜੇ, ਧੁੱਪੇ ਬੈਠਿਆਂ ਬੈਠਿਆਂ। ਲੈ ਆਈ ਆ ਇੱਥੇ ਰਾਤ ਦੀ ਮੇਰੀ ਭੈਣ।
ਹੁਣ ਵੇਖ ਲਈ, ਕੋਈ ਜੇ ਇੱਕ ਅੱਧਾ ਰਹਿ ਗਿਆ ਤੇ ਫਿਰ।
ਸੁੱਕ ਗਏ ਸਾਰੇ?
ਹਾਂ, ਸੁੱਕੇ ਹੋਏ ਸਾਰੇ।
ਚਲੋ ਵਧੀਆ।
ਇੱਕ ਅੱਧਾ ਜੇ ਕੋਈ ਹੋਊ ਤੇ ਵੇਖ ਲਈ ਤੇ।
ਉਹਨੇ ਦੇ ਜਾਣੇ ਆਪੇ ਅਮਨ ਨੇ। ਐਸਾ ਹੁੰਦਾ ਨਿੱਕੀਆਂ ਭੈਣਾਂ ਦਾ ਸੁੱਖ। ਮੇਰੀ ਭੈਣ ਆਈ ਆ ਤੇ ਵੇਲੋ ਕਿੰਨੇ ਕੰਮ ਕਰਾ ਚੱਲੀ ਮੇਰੇ ਨਾਲ। ਕੱਪੜੇ ਸੁੱਕਣੇ ਵੀ ਪਵਾ ਤੇ ਹੁਣ ਜੜਵਾ ਕੇ ਵੀ ਰੱਖ ਚੱਲੀ ਆ ਵੀ ਮੇਰੀ ਭੈਣ ਨੂੰ ਨਾ ਕਰਨਾ ਪਵੇ। ਅਜੇ ਮੈਂ ਤੇ ਇੱਕ ਹੋਰ ਲਾਹ ਲੈਣਾ ਸੀਗਾ।
ਹੋਰ ਕੀ ਹੈ।
ਹੁਣ ਮੈਂ ਕਿਹਾ ਵਿਚਾਰੀ ਨੇ ਆਖਣਾ ਮੈਨੂੰ ਸਤਾਈ ਜਾਂਦੀ। ਫਿਰ ਅਗਲੀ ਵਾਰ ਆਉਣਾ ਨਹੀਂ ਨਾ, ਤੇ ਸਤਾਈ ਜਾਂਦੀ। ਫਿਰ ਅਗਲੀ ਵਾਰ ਆਊਗੀ ਨਾ ਵਿਚਾਰੀ।
ਉਦੋਂ ਦੇ ਆਏ ਜਦੋਂ ਦੇ ਗਰਮੀਆਂ ਦੀਆਂ ਛੁੱਟੀਆਂ ਸਾਰੀਆਂ ਰਲ ਕੇ ਆਏ।
ਬੜਾ ਚਿਰ ਹੋ ਗਿਆ ਨਾ, ਬੜਾ ਚਿਰ, ਸਹੀ ਗੱਲ, ਆਈ ਨੂੰ।
ਉਦੋਂ ਦੇ ਆਏ ਸਾਰੇ ਜਾਣੇ। ਹੁਣ ਸਾਰੀਆਂ ਸੰਦੀਪ ਹੀ ਛੱਡ ਗਈ ਤੇ ਸੰਦੀਪ ਹੀ ਵਿਚਾਰੀ ਲੈ ਗਈ।
ਸਾਲ ਦਿਹਾੜੀ ਆਈਆਂ। ਆਹੋ ਆਹੋ।
ਸਗੋਂ ਦਿੱਤਾ ਹੀ ਉਹਨੇ ਵਿਚਾਰੀ ਨੇ, ਐਵੇਂ ਕਿਉਂ ਆਖੀਏ।
ਚਲੋ, ਸਹੀ ਗੱਲ ਆ।
ਖੜਨ ਘੁਮਾਉਣ ਫਿਰਨ ਤੋਂ ਵੀ ਨਹੀਂ ਉਹਨੇ ਵਿਚਾਰੀ ਨੇ।
ਵਾਧੂ ਜਾਂਦੀ ਰਹੀ ਆ ਇੱਥੋਂ ਗੱਲ। ਹੁਣ ਅੱਜ ਹੈ ਨਹੀਂ ਤੇ ਵਿਚਾਰੀ ਨੂੰ ਆਖਣਾ।
ਬਦਨਾਮੀ ਜ਼ਿਆਦਾ ਹੀ ਆ ਨਾ।
ਆਹੋ। ਇਹ ਤਾਂ ਭੈਣਾਂ ਭੈਣਾਂ ਰਲ ਕੇ ਕੰਮ ਕਰਨ ਦਾ ਮਜ਼ਾ ਹੀ ਵੱਖਰਾ ਹੁੰਦਾ। ਮੈਂ ਤਾਈਓ ਜਿਵੇਂ ਹੁਣ ਅੱਜ ਦੀ ਕੰਮ ਵਾਲੀ ਨਾ, ਉਹ ਜਿਹੜੀ ਸਾਡੀ ਜਿਵੇਂ ਕੁੜੀ ਪਹਿਲਾਂ ਹੁੰਦੀ ਹੁੰਦੀ ਸੀ ਨਾ, ਉਹਦੇ ਨਾਲ ਏਦਾਂ ਹੀ ਤੇਰੇ ਵਾਲਾ ਹਿਸਾਬ ਹੀ, ਜਿੱਦਾਂ ਮਤਲਬ ਕਿ ਆਪਾਂ ਕਰਦੀਆਂ ਨਾ ਸਾਰੀਆਂ, ਉਹਦਾ ਵੀ ਓਦਾਂ ਹਿਸਾਬ ਸੀਗਾ।
ਹਾਂ ਹਾਂ, ਨਹੀਂ ਉਹ ਹੋ ਜਾਂਦਾ।
ਤੇ ਉਹਦੇ ਨਾਲ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਨਾ ਅਸੀਂ ਕੰਮ ਕਰ ਲੈਣਾ। ਤੇ ਚੱਲ ਇਹ ਕੰਮ ਕਰਾਉਣ ਦੀ ਨੀ ਗੱਲ, ਇਹ ਹੈ ਕਿ ਉਹਨੇ ਆਪਦਾ ਵੀ ਕੰਮ ਕਰਨਾ ਆਉਣਾ ਨਾ, ਉਹਨੇ ਮੇਰੇ ਨਾਲ ਗੱਲਾਂ ਵੀ ਕਰੀ ਜਾਣੀਆਂ ਤੇ ਕੰਮ ਵੀ ਕਰੀ ਜਾਣਾ।
ਟਾਈਮ ਪਾਸ ਹੋ ਜਾਂਦਾ ਵਾ।
ਪਹਿਲਾਂ ਨੇ ਨਾ ਉਹਦੀ ਪੱਕੀ ਆਦਤ ਹੁੰਦੀ, ਉਹਨੇ ਅੱਧਾ ਘੰਟਾ ਬਹਿ ਕੇ ਪਹਿਲਾਂ ਚਾਹ ਪੀਣੀ ਤੇ ਪ੍ਰਭ ਨੇ ਰੌਲਾ ਪਾਈ ਜਾਣਾ, ਅੱਧਾ ਘੰਟਾ ਇੱਥੇ ਲਾ ਦੇਣਾ, ਗੱਲਾਂ ਕਰਦੀਆਂ ਨੇ, ਅੱਧਾ ਘੰਟਾ ਮੁੜ ਕੇ ਇਹਨੇ ਜਾਣ ਲੱਗੀ ਨੇ ਮਗਰੋਂ ਲਾ ਦੇਣਾ, ਫਿਰ ਆਖਣਾ ਮੈਂ ਲੇਟ ਹੋ ਗਈ, ਫਿਰ ਆਖਣਾ ਪ੍ਰਭ ਮੈਨੂੰ ਛੱਡ ਆ।
ਟਾਈਮ ਪਾਸ ਹੋ ਜਾਂਦਾ। ਟਾਈਮ ਪਾਸ ਹੋ ਜਾਂਦਾ, ਹੋਰ ਤੇ ਕੋਈ ਗੱਲ ਨਹੀਂ।
ਏਦਾਂ ਕਰੀ ਜਾਂਦਾ ਹੁੰਦਾ ਸੀ, ਪ੍ਰਭ ਵੀ ਉਹਨੂੰ ਬੜਾ ਛੇੜਦਾ ਹੁੰਦਾ ਸੀ।
ਤੇ ਆਂਦੀ ਹੁੰਦੀ ਆਂਟੀ ਪਹਿਲਾਂ ਮੈਨੂੰ ਏਦਾਂ ਕਰਦੇ।
ਉਹੀ ਉਹਦੀ ਆਦਤ ਬਣੀ ਹੁਣ।
ਹਾਂ, ਉਹ ਹੁਣ ਵੀ ਅਜੇ ਵੀ ਉਹਦੀ ਆਦਤ ਬਣੀ ਆ। ਤੇ ਉਹ ਪਰਸੋਂ ਚੌਥ ਆਈ ਸੀ ਇੱਕ ਦਿਨ, ਉਦਣ ਵੀ ਆਖਣ ਦੀ ਸੀ ਪ੍ਰਭ ਕਿੱਥੇ ਆ? ਉਹ ਇੱਧਰ ਪੈਲਸ 'ਚ ਪ੍ਰੋਗਰਾਮ ਵੇਖਣ ਆਈ ਨਾ, ਤੇ ਲੈਣ ਆਈ ਇਹਨੂੰ, ਆਂਦੀ ਆਂਟੀ ਪ੍ਰਭ ਕਿੱਥੇ ਆ?
ਅੱਛਾ।
ਤੇ ਮੈਂ ਕਿਹਾ ਪ੍ਰਭ ਨਹੀਂ ਹੈਗਾ, ਸਕੂਲੇ ਗਿਆ। ਆਂਦੀ ਮੈਂ ਕਿਹਾ ਉਹਨੂੰ ਲੈ ਕੇ ਆਉਣੀ ਆ, ਚਾਹ ਪਾਣੀ ਪੀ ਲੂਗਾ, ਪਕੌੜੇ ਪਕੌੜੇ ਖਾ ਆਊਗਾ। ਤੇ ਮੈਂ ਕਿਹਾ ਉਹ ਨਹੀਂ ਹੈਗਾ।
ਅੱਛਾ। ਹੂੰ।
ਉਹਨੂੰ ਪਤਾ ਸੀ ਕਿ ਪ੍ਰਭ ਨੇ ਵੇਖ ਲਿਆ ਤੇ ਕਹਿਣਾ ਕੱਲੀ ਕੱਲੀ ਆ ਗਈ ਆ, ਮੈਨੂੰ ਨੀ ਆਵਾਜ਼ ਮਾਰੀ ਦੀਦੀ।
ਚੱਲ।
ਤੇ ਮੈਂ ਤਾਂ ਹੀ ਆਖਣ ਵੀ ਉਹੋ ਜਿਹੀ ਕੋਈ ਕੁੜੀ ਜਿਹੀ ਲੱਭੇ ਨਾ ਤੇ ਫਿਰ ਮਜ਼ਾ ਆਉਂਦਾ ਕੰਮ ਕਰਨ ਦਾ।
ਇਹ ਤੇ ਹੁਣ ਆਂਦੀ ਮੈਨੂੰ ਵਿਆਹ ਵਿਊ ਤੇ ਫਿਰ ਉਹਨੇ ਕਿੰਨਾ ਕੁ ਟਾਈਮ ਲਾਉਣਾ ਉੱਥੇ ਵੀ?
ਹਮ। ਕਿੰਨੇ? ਉਹ ਤੇ ਵੈਸੇ ਆਂਦੀ ਤਾਂ ਹੈਗੀ ਸੀ ਇੱਕ ਤਰੀਕ ਤੋਂ ਮੈਂ ਆਉਂਗੀ, ਤੇ ਮੈਂ ਕਿਹਾ ਜੇ ਨਾ ਆਈ ਕੁੱਤੀ ਤੇ ਫੇਰ।
ਕਿੱਥੇ? ਇਹ ਵੀ ਗੱਲ ਹੈਗੀ।
ਹਾਂ।
ਇਹ ਲੀੜੇ ਪੋਚੇ ਦਾ ਹੀ ਆ, ਬਾਕੀ ਦਾ ਤੂੰ ਚੱਲ ਲੀੜੇ
ਬਾਕੀ ਦਾ ਨੀ ਮੈਨੂੰ ਕੋਈ ਟੈਨਸ਼ਨ ਆ, ਲੀੜੇ ਤੇ ਹੁਣ ਮੇਰੇ ਅੱਜ ਜ਼ਿਆਦੇ ਹੋ ਗਏ, ਨਹੀਂ ਤੇ ਮੇਰੇ ਇੱਕੋ ਪੂਰ ਹੁੰਦਾ ਆ। ਇਹਨਾਂ ਦੇ ਪ੍ਰੋਗਰਾਮ ਦਾ ਕਰਕੇ ਜੇ ਮੈਂ ਧੋਂਦੀ ਰਹੀ ਨਾਲੋਂ ਨਾਲ ਹੀ। ਇੱਕ ਸਿਆਲ 'ਚ ਵੈਸੇ ਵੀ ਕੱਪੜੇ ਤੈਨੂੰ ਪਤਾ ਜ਼ਿਆਦੇ ਹੋ ਜਾਂਦੇ ਆ।
ਉਹ ਤਿੰਨ ਤਿੰਨ ਤੇ ਅੰਤਰੇ ਲਾਈ ਦੇ ਆ ਤੇ ਆਹ ਲੈ ਫੜ।
ਆਹੋ। Thank you.
Bus.
ਆ ਮੇਰੀ ਭੈਣ ਉਧਰ ਹੀ ਟੇਬਲ ਤੇ ਰੱਖਿਆ, ਮੈਂ ਮੁੜ ਕੇ ਉਧਰ ਹੀ।
ਪ੍ਰੈਸ ਟੇਬਲ ਤੇ।
ਹਾਂ, ਵਿੱਚ ਰੱਖ ਕੇ ਟੇਬਲ ਤੇ। ਆਹ ਸੂਟ ਮੇਰਾ ਇੱਧਰ ਰੱਖਣਾ ਅਲਮਾਰੀ 'ਚ। ਹੁਣ ਇਹ ਸਾਡਾ ਪ੍ਰਾਹੁਣਾ ਜਿਹੜਾ ਬੂਹੇ ਗਾੜੀ ਬਹਿ ਗਿਆ ਵਾ, ਬੂਹੇ ਗਾੜੀ ਬਹਿ ਗਈ ਮੈਂ ਸਾਡੀ ਬੇਬੇ।
ਨਹੀਂ, ਉਹਦਾ ਕਰਕੇ ਬੈਠੀ ਮੈਂ।
ਕਿਹਦਾ ਕਰਕੇ?
ਤੇ ਦੱਸਣ ਦੀ ਮੈਂ ਜਾਣਾ ਸੀ, ਮੈਂ ਮਿਲ ਕੇ ਜਾਣਾ ਸੀ ਤੇ ਉਹ ਘੰਟਾ ਹੋਇਆ ਗਏ ਨੂੰ ਤੇ ਆਵਾਜ਼ ਮਾਰਦੀ ਆ।
ਕਿੰਨੇ?
1:30 ਵਜੇ ਦਾ ਗਿਆ ਸਤਨਾਮ ਨੇ ਕੋਠੇ ਤੋਂ, ਆ ਜਾ ਚਾਹ ਪਾਣੀ ਪੀ ਲਾ।
ਅੱਛਾ। ਹਾਂ।
ਇੱਥੋਂ ਆਂਦਾ ਸੀ 3 ਵਜੇ ਤੁਰਨਾ ਮੈਂ ਘਰੋਂ।
ਅੱਛਾ, ਮੈਂ ਕਿਹਾ ਵਿਆਹ ਵੇਖਣ ਦੀ ਬੂਹੇ ਗਾੜੀ ਬਹਿ ਕੇ।
ਨਹੀਂ ਨਹੀਂ,
ਹਾਂ। ਅੱਛਾ।
ਉਹ
ਚਲੋ ਨੇ ਉਹ ਕੋਠੇ ਤੇ ਧਰਨਾ ਲਾਇਆ ਸੀ।
ਮੰਮੀ ਤੈਨੂੰ ਦੱਸਣ ਦੀ ਕੋਠੇ ਤੋਂ ਆਣ ਕੇ ਉੱਤੇ ਲੰਘੀ ਉੱਥੇ ਲਾਇਆ ਮੰਜਾ, ਇੱਥੇ ਲਾਇਆ ਮੰਜਾ ਉੱਤੇ ਪਹਿਲਾਂ।
ਉਹ ਕਿੱਥੇ ਗਈ ਅਮਨ? ਥੱਲੇ। ਹਾਂ। ਅੱਛਾ ਅੱਛਾ।
1:30 ਵਜੇ ਚੜੇ।
ਹਾਂ, ਮੈਂ ਅੱਜ ਐਨ ਲੰਮੇ ਪੈਣ ਦਾ ਮਜ਼ਾ ਆ ਗਿਆ ਘੜੀ ਧੁੱਪੇ। ਨਜ਼ਾਰਾ ਆ ਗਿਆ, ਕਿੰਨੇ ਦਿਨਾਂ ਬਾਅਦ ਪੈਣ ਕੋਠੇ ਤੇ।
ਮੈਨੂੰ ਧੁੱਪੇ ਨਹੀਂ ਨੀਂਦ ਆਉਂਦੀ, ਹੱਥ ਖੁਰਕ ਬੜੀ ਹੁੰਦੀ, ਹੱਥ ਤੇ ਖੁਰਕ ਬੜੀ ਹੁੰਦੀ।
ਨਹੀਂ, ਨੀਂਦ ਤੇ ਨਹੀਂ ਆਉਂਦੀ।
ਮੈਂ ਕਿਹਾ
ਅੱਛਾ, ਪੈਸੇ ਮਿਲਣੇ ਤੈਨੂੰ ਕਿ ਦੇ ਕੇ ਜਾਣੇ ਕਿਸੇ ਨੂੰ?
500 ਰੁਪਈਆ ਮੈਂ 500 ਰੁਪਈਆ ਵੰਡਿਆ ਵਾ, 100 ਤੁਹਾਡੇ ਇਹਨਾਂ ਦੀ ਕੰਮ ਵਾਲੀ ਨੂੰ, 100 ਅਮੜੀ ਨੂੰ, 200, 100 ਹਲਵਾਈ ਨੂੰ, 300 ਤੇ ਦੋ ਬੰਦੇ ਨਾਲ ਆਏ, 500 ਰੁਪਈਆ ਵੰਡਿਆ।
ਹਾਂ। ਹੂੰ। ਹਾਂ ਹਾਂ। ਹੂੰ। ਅੱਛਾ। ਅੱਛਾ।
500, 120 ਦੀ ਲੈਸ ਤੇ 100 ਦਾ ਉਹ
ਹੂੰ। ਹੂੰ। ਹੁਣ ਹਿਸਾਬ ਕਰਨ ਦੀ ਬਹਿ ਕੇ ਕਿੰਨੇ ਵਰਤ ਲਏ
ਮੂੰਹ ਤੇ ਉਹ ਘਰੋਂ ਮੈਂ ਲਿਆਈ ਆ ਸਾਢੇ ਘਰੋਂ 1600 ਰੁਪਈਆ ਲਿਆਈ, ਬਾਕੀ ਮੈਂ ਛੱਡ ਆਈ।
ਹੁਣ। ਹੂੰ। ਅੱਛਾ, ਇਹ ਸਾਡੀ ਭੂਆ ਵਾ।
ਇੱਥੋਂ ਜਿਹੜੇ ਖੰਡ ਲਿਆਂਦੀ ਰੂਬੀ ਕੋਲੋਂ, ਉਹਦੀ ਮੈਂ ਪੈਨਸ਼ਨ ਮੇਰੀ ਹੋ ਜਾਣੀ 2 ਮਹੀਨੇ ਦੀ, 100 ਰੁਪਈਆ ਕਟਾ ਦੇਣਾ, ਬਾਕੀ ਮੈਂ 900 ਰੁਪਈਆ ਬਚ ਜਾਣਾ।
ਹਾਂ। ਹਾਂ। ਅੱਛਾ। ਹਾਂ। ਅੱਛਾ, ਲੈ ਹੁਣ ਆਪਾਂ ਚੱਲੀਏ, ਚਾਹ ਬਣਾ ਕੇ ਲਈਏ।
ਚਾਹ ਮੈਂ ਪੀ ਕੇ
ਪੀ ਆਈ ਆ?
ਚਾਹ ਮੈਨੂੰ ਬਾਹਰ ਕਰ ਕਰਕੇ ਦੇ ਆਉਂਦਾ ਹੀ ਇੱਧਰ ਪੀ।
ਇਧਰੋਂ ਨੀ ਪੀਣੀ?
ਮੈਂ ਹੁਣ ਆ ਗਿਆ ਅੰਦਰ ਤੇ ਆਪਾਂ ਲੱਗੇ ਬਣਾਉਣ ਚਾਹ ਇੱਥੇ, ਤੇ ਨਾਲ ਆਪਾਂ ਖਾਵਾਂਗੇ ਚਾਹ ਤੇ ਬਰਫੀ, ਉਹ ਵੀ ਦੇਸੀ ਘਿਓ ਵਾਲੀ ਬਰਫੀ ਪੂਰੀ ਖੋਏ ਦੀ। ਤੇ ਹੁਣ ਮੈਂ ਇੱਥੇ ਲੱਗੀ ਚਾਹ ਬਣਾਉਣ ਤੇ ਬਾਹਰ ਸਾਡੇ ਭੂਆ ਜੀ ਬੈਠੇ ਨੇ, ਜਿਹੜੇ ਕਿ ਸਾਹਮਣੇ ਘਰ ਵਾਲੇ ਆ ਨਾ, ਉਹਨਾਂ ਦੀ ਭੂਆ ਵਾ ਅਮਨ ਦੀ, ਤੇ ਉਹ ਬੈਠੇ ਨੇ ਬਾਹਰ। ਤੇ ਮੈਂ ਉਹਨਾਂ ਨੂੰ ਕਹਿੰਦੀ, ਪਹਿਲਾਂ ਕਹਿੰਦੇ ਚਾਹ ਪੀਣੀ ਹੁੰਦੀ, ਕਹਿੰਦੀ ਤੂੰ ਤੇ ਬਣਾਉਣੀ ਨਹੀਂ, ਮੈਂ ਦੂਜੇ ਘਰੋਂ ਪੀ ਕੇ ਆਉਣੀ। ਇਹ ਵਿਚਾਰੇ ਨਾ ਹਾਸੇ ਮਜ਼ਾਕ ਵਾਲੇ ਆ। ਤੇ ਹੁਣ ਮੈਂ ਕਿਹਾ ਕਿ ਮੈਂ ਬਣਾਉਣੀ ਆ, ਮੈਂ 10 ਮਿੰਟਾਂ ਤੱਕ ਬਣਾਉਣੀ, ਪ੍ਰਭ ਨੇ ਆਉਣਾ। ਤੇ ਕਹਿੰਦੀ ਨਹੀਂ, ਮੈਂ ਗੁਆਂਢੀ ਘਰ ਦੂਜੇ ਘਰੋਂ ਪੀ ਕੇ ਆਉਣੀ। ਉਧਰੋਂ ਵੀ ਆਇਆ ਤੇ ਮੰਮੀ ਹੁਣੀ ਗਏ ਚਲੇ, ਤੇ ਬਸ ਇਹੀ ਭੂਆ ਜੀ ਰਹਿ ਗਏ, ਬਾਕੀ ਸਾਰੇ ਪ੍ਰਾਹੁਣੇ ਚਲੇ ਗਏ ਨੇ। ਤੇ ਬਾਹਰੋਂ ਵੀ ਆਪਣੀ ਸਾਰੇ ਆਲਮੋਸਟ ਸਫਾਈ ਹੋ ਗਈ। ਹੁਣ ਆਪਾਂ ਹੋ ਗਿਆ ਫ੍ਰੀ ਤੇ ਚਾਹ ਬਣਾ ਕੇ ਪੀ ਕੇ ਇੱਕ ਵਾਰੀ ਸੁਸਤੀ ਲਾਈਏ ਤੇ ਫਿਰ ਆ ਜਾਈਏ ਆਪਣੀਆਂ ਡਿਊਟੀਆਂ ਤੇ। 4 ਵਜੇ ਆ ਜਾਣੇ ਆ ਬੱਚੇ ਤੇ ਪ੍ਰਭ ਵੀ ਸਕੂਲੋਂ ਆਉਣ ਵਾਲਾ ਵਾ, 3 ਵਜੇ ਆ ਜਾਣਾ, 10 ਕੁ ਮਿੰਟ ਰਹਿ ਗਏ। 10 ਕੁ ਮਿੰਟਾਂ ਤੱਕ ਪ੍ਰਭ ਨੇ ਵੀ ਸਕੂਲੋਂ ਆ ਜਾਣਾ। ਤੇ ਮੈਨੂੰ ਇੰਨੀ ਸੁਸਤੀ ਪਈ, ਇੰਨੀ ਸੁਸਤੀ ਪਈ, 2-3 ਦਿਨ ਆਪਾਂ ਸੁੱਤੇ ਨਹੀਂ ਨਾ ਚੰਗੀ ਤਰ੍ਹਾਂ, ਤੇ ਉਹਦਾ ਕਰਕੇ ਹੁਣ ਨਾ ਪੂਰੀ ਐ ਸੁਸਤੀ ਪਈ ਆ। ਤੇ ਹੁਣ ਇਹ ਸੁਸਤੀ ਲੱਥਣੀ ਆ ਥੋੜਾ ਚੰਗੀ ਤਰ੍ਹਾਂ ਰੈਸਟ ਕਰਕੇ। ਤੇ ਰਾਤੀ ਵੀ ਪੈਂਦਿਆਂ ਸਾਰ ਨੀਂਦ ਆ ਗਈ ਕਿਉਂਕਿ ਥੱਕ ਬੜੇ ਗਏ ਹਾਂ ਤੇ ਇਸ ਕਰਕੇ। ਤੇ ਹੁਣ ਵੀ ਬਾਹਰ ਧੁੱਪ ਬੜੀ ਵਧੀਆ ਲੱਗੀ ਤੇ ਧੁੱਪ ਸੇਕਣ ਡਈ ਹਾਂ ਤੇ ਧੁੱਪ ਸੇਕਦਿਆਂ ਸੇਕਦਿਆਂ ਮਾੜੀ ਜਿਹੀ ਅੱਖ ਲੱਗਣ ਲੱਗੀ ਦੋ ਤਿੰਨ ਵਾਰੀ, ਤੇ ਜਗਰੂਪ ਨੇ ਮੈਨੂੰ ਉਦੋਂ ਹੀ ਉਠਾ ਦਿੰਦੇ ਰਹੇ, ਤੇ ਕਦੀ ਤੇ ਸਾਡੀ ਭੂਆ ਕਦੀ ਇੱਧਰ ਤੇ ਕਦੀ ਉੱਧਰ, ਤੇ ਭੂਆ ਜੀ ਕਦੀ ਇੱਧਰ ਉੱਧਰ ਜਾਂਦੇ ਰਹੇ, ਤੇ ਫਿਰ ਉਹਦਾ ਕਰਕੇ ਵੀ ਮੇਰੀ ਨੀਂਦ ਖੁੱਲ ਗਈ। ਤੇ ਹੁਣ ਸੌਣ ਦਾ ਟਾਈਮ ਬਿਲਕੁਲ ਨਹੀਂ ਹੈਗਾ। ਪੂਰੇ ਵੱਜ ਗਏ ਨੇ 3 ਤੇ ਅਦਰਕ ਵਾਲੀ ਆਪਾਂ ਲੱਗੇ ਚਾਹ ਬਣਾ ਕੇ ਇੱਕ ਵਾਰੀ ਕਾੜ੍ਹੀ ਜਿਹੀ ਪੀਣ, ਤੇ ਫਿਰ ਪੀ ਕੇ ਤੇ ਫਿਰ ਆਪਾਂ ਵੇਖਦੇ ਆਂ ਹੋਰ ਕੀ ਕੰਮ ਕਾਰ ਕਰਨੇ ਆ। ਜੇ ਸਬਜ਼ੀ ਸੁਬਜ਼ੀ ਬਣਾਉਣ ਦਾ ਮੇਰਾ ਬਿਲਕੁਲ ਇਰਾਦਾ ਨਹੀਂ, ਕਿ ਖਾ ਲਈਆਂ ਆਲੂ ਵਾਲੀਆਂ, ਤੇ ਆਲੂ ਵਾਲੀਆਂ ਖਾ ਕੇ ਸੁਸਤੀ ਪਈ ਹੁਣ ਪੂਰੀ। ਹੁਣ ਅੱਜ ਦੇਖਦੇ ਆ ਰਾਤ ਨੂੰ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ। ਦਿਲ ਤੇ ਕੁਛ ਨਹੀਂ ਕਰਨ ਦਾ, ਜੀ ਕਰਦਾ ਕਿ ਬਸ ਚਾਹ ਪਾਣੀ ਬਣਿਆ ਮਿਲ ਜੇ ਕਿਤੋਂ ਤੇ ਬਸ 10 ਕੁ ਮਿੰਟ ਰੈਸਟ ਪੂਰਾ ਚੰਗੀ ਤਰ੍ਹਾਂ ਕਰ ਲਈਏ। ਕਰ ਲਿਆ। ਇੱਕ ਸਰਪ੍ਰਾਈਜ਼ ਦਵਾਂ?
ਹੂੰ ਹੂੰ।
ਬੜਾ ਘੈਂਟ ਸਰਪ੍ਰਾਈਜ਼ ਤੇਰੇ ਲਈ। ਕੀ ਹੋਊਗਾ ਦੱਸ? ਕੀ ਹੋਊਗਾ?
ਬਰਫੀ।
ਆਹ ਇਹ ਲੋ ਤੁਹਾਰੇ ਆਹ ਨਹੀਂ, ਕੁਛ ਨਹੀਂ, ਇਹ ਤੇ ਉਹ ਆ ਸੌਂਫ ਜਵੈਣ।
ਹੋ ਗਈ ਆ।
ਪ੍ਰਭ ਨੂੰ ਮੈਂ ਤੈਨੂੰ ਸਰਪ੍ਰਾਈਜ਼ ਦੇਵਾਂ ਇੱਕ। ਆਏ ਲਓ ਜੀ, ਸਾਡੀ ਬੁਗੜੀ ਗਈ ਹੈ ਸਕੂਲੋਂ ਆ ਤੇ ਚਾਹ ਲਈ ਆਪਾਂ ਬਣਾ, ਤੇ ਨਾਲ ਆਪਾਂ ਖਾਣੇ ਆ ਬਰਫੀ। ਤੇ ਪਹਿਲਾਂ ਮੈਂ ਪ੍ਰਭ ਨੂੰ ਆਲੂ ਵਾਲਾ ਪਰੌਂਠਾ ਦਿੱਤਾ, ਮੈਂ ਚੱਲ ਆਲੂ ਵਾਲਾ ਪਰੌਂਠਾ ਖਾ ਲਾ ਪਹਿਲਾਂ ਚਾਹ ਦੇ ਨਾਲ, ਤੇ ਫਿਰ ਆਪਾਂ ਆਓ। ਪਹਿਲਾਂ ਮੈਡਮ ਦੀ ਰੋਟੀ ਪਾਈ, ਸਵੇਰ ਦੀ ਪਈ, ਕੱਲ੍ਹ ਦੀ ਵੀ, ਤੇ ਸਵੇਰ ਦੀ ਬਾਹਰ ਪਈ। ਹੁਣ ਪ੍ਰਭ ਭਾਂਡੇ ਦੇ ਵਿਹਲੇ ਕਰਕੇ ਨਾ ਇਹਨੂੰ ਇੱਕ ਭਾਂਡਾ ਦੇ ਦੇ ਜਿਹੜਾ ਵੀ ਦੇਣਾ, ਠੀਕ ਹੈ ਨਾ? ਮੰਨੇ ਤੈਨੂੰ ਚੁੱਕ ਕੇ ਬਾਹਰ ਮਾਰ ਦੇਣਾ ਇਹਨੂੰ ਕੁੜੀ ਜੀ ਨੂੰ। ਲੰਗਰ ਹੀ ਨਹੀਂ ਖਾਂਦੀ, ਕਿੰਨੇ ਦਿਨ ਹੋ ਗਏ ਨੇ ਰੋਟੀ ਨਹੀਂ ਖਾਧੀ ਇਹਨੇ। ਜਗਰੂਪ, ਚਾਹ ਪੀ ਲਓ ਉੱਠ ਕੇ। ਅੱਜ ਆਪਾਂ ਸਾਰਾ ਦਿਨ ਸੁਸਤੀ ਪਾਈ ਰੱਖੀ ਸਾਰੀ ਦਿਹਾੜੀ, ਕੋਈ ਦਿਲ ਜਿਹਾ ਨਹੀਂ ਕੀਤਾ ਕੰਮ ਜਿਹਾ ਕਰਨ ਨੂੰ। ਜੋ 12:30 ਵਜੇ ਦੇ ਵਿਹਲੇ ਹੋਏ ਹੁਣ। ਹੁਣ ਤੇ ਜੀ ਕਰਨ ਦਿਆ ਵੀ ਰੈਸਟ ਕਰੀਏ, ਰੈਸਟ ਚੰਗੀ ਤਰ੍ਹਾਂ। ਉਧਰ ਉਹਨਾਂ ਨੇ ਆਖਣਾ, ਜਨਾਬ ਜੀ ਉਹਨਾਂ ਨੇ ਆਖਣਾ, ਤੁਸੀਂ ਕੀਤਾ ਕੀ ਸਾਰਾ ਦਿਨ, ਤੁਸੀਂ ਕੀਤਾ ਕੀ ਸਾਰਾ ਦਿਨ? ਹੁਣ ਨਾ ਇੱਧਰ ਵੇਖ ਲਾ, ਵਾਰਨਿੰਗ ਹੀ ਤੈਨੂੰ ਵਾਰਨਿੰਗ, ਠੀਕ ਆ ਮੇਰੀ। ਓਕੇ, ਫੋਨ ਨੂੰ ਦੇ ਛੱਡ ਹੁਣ, ਠੀਕ ਆ ਜਗਰੂਪ? ਲੱਗ ਗਈ ਸਮਝਣਾ ਹੁਣ ਇਹਨੂੰ? ਹੁਣ ਇੱਕ ਵਾਰੀ ਮੇਰੇ ਵੱਲੋਂ ਵਾਰਨਿੰਗ ਜੇ, ਤੇ ਹੁਣ ਮੈਂ ਇਹਦੇ ਹੱਥ 'ਚ ਫੋਨ ਫਾਲਤੂ ਵੇਖ ਲਿਆ ਤੇ ਮੈਂ ਇਹਦਾ ਲਿਹਾਜ਼ ਨਹੀਂ ਕਰਨਾ। ਪੇਪਰ ਹੋ ਜਾਣੇ 24 ਤਰੀਕ ਤੋਂ ਸਟਾਰਟ ਹੈ, ਬਹੁਤ ਹੋ ਗਿਆ ਤੇਰਾ ਲਿਹਾਜ਼, ਠੀਕ ਹੈ ਨਾ? ਹੁਣ ਆਪਣਾ ਪੂਰਾ ਆਪਣੀ ਮਿਹਨਤ ਕਰ, ਆਪਣਾ ਪੜਨ ਵੱਲ ਧਿਆਨ ਦੇ ਲੈ। ਮੈਂ ਤੈਨੂੰ ਦੱਸਦਾ ਹੀ ਪੂਰੇ ਕਿੰਨੇ ਦਿਨ, ਅੱਜ ਕਿੰਨੀ ਤਰੀਕ ਆ? 24 ਤਰੀਕ ਹੀ ਅੱਜ, ਤੇ 24 ਤਰੀਕ ਤੱਕ ਇੱਕ ਮਹੀਨਾ ਹੀ ਤੇਰੇ ਕੋਲ ਪੂਰਾ, ਠੀਕ ਆ, ਪੜਨ ਵਾਸਤੇ। ਪੂਰੇ ਇੱਕ ਮਹੀਨੇ 'ਚ ਆਪਣੀ ਪੂਰੀ ਰੀਝ ਲਾ ਕੇ ਪੜ੍ਹ ਲਾ ਆਪਦਾ ਸਾਰਾ ਹੀ। ਤੇ ਨਾ ਤੇਰੇ ਹੱਥ 'ਚ ਫੋਨ ਦਿਖਣਾ ਚਾਹੀਦਾ ਬੇਫਾਲਤੂ, ਤੇ ਨਾ ਕਿਤੇ ਮੈਂ ਬਾਹਰ ਜਾਣ ਦੇਣਾ ਈ, ਠੀਕ ਆ? ਬਾਹਰ ਬੂਹਰ ਕਿਤੇ ਨਹੀਂ ਜਾਣਾ ਪੁੱਤ, ਪੂਰਾ ਇੱਕ ਵਾਰੀ ਸੀਰੀਅਸ ਹੋ ਕੇ ਨਾ ਐਂ ਚੰਗੀ ਤਰ੍ਹਾਂ ਪੜ੍ਹ ਲਾ। ਲੋ ਗਾਇਸ, ਫਾਈਨਲੀ ਆਪਾਂ ਹੁਣ ਹੋ ਗਏ ਆ ਫ੍ਰੀ ਤੇ ਅੱਜ ਆਪਾਂ ਬੜੇ ਦਿਨਾਂ ਬਾਅਦ ਲੱਗੇ ਅੱਗ ਬਾਲਣ। ਤੇ ਹੁਣ ਵੇਖੋ ਦਿਨ ਕਿੰਨੇ ਚੇਂਜ ਹੋ ਗਏ ਆ ਹੁਣ ਨਾ ਆਪਣੀ ਦਿਨ ਕਿੰਨੇ।
ਮੈਂ ਕਿਹਾ ਕੋ, ਮੈਂ ਕਿਹਾ ਕੋ, ਮੈਂ ਕਿਹਾ ਕੋ, ਮੈਂ ਕਿਹਾ ਕੋ।
ਇੱਧਰ ਦੇਖੋ ਫੜੀ ਕਿੰਨੇ, ਇੱਧਰ ਦੇਖੋ, ਆ ਵੇਖੋ ਕੀ ਕਰਨ ਦਾ ਦੋਵੇਂ ਜਣੇ।
ਚੱਲ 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 ਉੱਤੇ ਭੱਜ, ਚੱਲ ਉੱਤੇ, ਚੱਲ ਚੱਲ ਉੱਤੇ, ਚੱਲ ਚੱਲ ਉੱਤੇ, ਚੱਲ ਉੱਤੇ ਭੱਜ।
ਇੱਧਰ ਦੇਖੋ, ਲੈ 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 ਲੈ। ਆ ਹੁਣ ਰੌਣਕ ਜੀ, ਰੌਣਕ ਜੀ ਨਹੀਂ ਨਾ ਹੈਗੀ। ਤੇ ਇੱਧਰ ਕਿੱਧਰ ਚੱਲੇ ਜੇ?
ਚੱਲ ਚੱਲ।
ਕਿੱਧਰ ਚੱਲੇ ਜੇ?
ਬਾਲਟਾ ਕਿੱਥੇ?
ਬਾਲਟਾ ਤੇ ਇੱਥੇ ਹੀ ਪਿਆ ਵਾ ਥੱਲੇ ਹੀ।
ਚੱਲ ਉੱਤੇ।
ਤੇ ਆਪਾਂ ਅਜੇ ਬੜੇ ਦਿਨਾਂ ਬਾਅਦ ਲੱਗੇ ਆ ਅੱਗ ਬਾਲਣ, ਤੇ ਕਿਉਂਕਿ ਠੰਡ ਅਜੇ ਵੀ ਹੈਗੀ ਆ। ਉਧਰੋਂ ਆ ਗਏ। ਤੇ ਹੁਣ ਅੱਜ ਆਪਾਂ ਵੇਖਦੇ ਕੀ ਧਰਨਾ ਧਰਾਉਣਾ ਤੇ ਕੀ ਕਰਨਾ ਕਰਾਉਣਾ। ਇਹਨੂੰ ਕਿੱਧਰ ਲਈ ਫਿਰਦਾ ਵਿਚਾਰੀ ਨੂੰ ਭਜਾਈ ਫਿਰਦਾ ਵਾ। ਦਿਨਾਂ ਦਾ ਵੇਲੋ ਕਿੰਨਾ ਫਰਕ ਪੈ ਗਿਆ ਹਨਾ ਪੂਰੇ ਜੇ ਵੇਲੋ 6 ਵਜੇ ਤੇ 6 ਵਜੇ ਐ ਪੂਰਾ ਚਾਨਣ ਆ ਜੇ। ਕੌਣ ਆ ਉਹ ਭਾਜੀ ਆ? ਉਹ ਯਾਰ ਲੱਭੀ ਨਹੀਂ, ਇਹਨੇ ਗਵਾਤੀ ਆ ਤੇ ਆਹੋ ਹੁਣ ਆਪਾਂ ਲੱਗ ਤੇ ਜਾਣੀ ਆ ਪਰ ਕਿਸੇ ਦੀ ਆ। ਆ ਬੜੇ ਦਿਨ ਹੋ ਗਏ ਆ। ਲੋ ਗਾਇਸ, ਅੱਜ ਆਪਾਂ ਬੜੇ ਦਿਨਾਂ ਬਾਅਦ ਫਿਰ ਆਪਣੇ ਪਹਿਲੇ ਵਾਲੀ ਰੂਟੀਨ ਤੇ ਆ ਗਏ ਆ, ਕਿਉਂਕਿ ਠੰਡ ਇੰਨੀ ਜ਼ਿਆਦੀ ਹੈ ਨਾ, ਕੋਈ ਹਿਸਾਬ ਹੀ ਨਹੀਂ।
ਖਲੋ।
ਲੈ ਫੜੀ।
ਪਾਣੀ ਪਿਆਓ, ਪਾਣੀ ਪਿਆਓ, ਪਾਣੀ ਪਿਆਓ, ਪਾਣੀ ਪਿਆਓ।
ਆਹੋ, ਮੈਂ ਕਿਹਾ ਪਤਾ ਨਹੀਂ ਕੌਣ ਡਿੱਗ ਪਿਆ। ਮੰਮੀ ਨਾ ਸਵੇਰੇ ਸਵੇਰੇ ਜਦੋਂ ਅਸੀਂ ਉੱਠੇ ਨਾ, ਤੈਨੂੰ ਤਾਂ ਪਤਾ ਨਹੀਂ ਲੱਗਾ ਹੋਣਾ ਪ੍ਰਭ ਕੀ ਹੋ ਗਿਆ ਹਨਾ। ਪ੍ਰਭ ਤੇ ਸੁੱਤਾ ਹੀ ਰਹਿ ਗਿਆ।
ਨਹੀਂ, ਮੈਂ ਉੱਠਾ ਹਾਂ, ਪਾਪਾ ਵੀ ਉੱਠੇ ਸੀ, ਉੱਠ ਕੇ ਬੈੱਡ ਤੇ ਬੈਠੇ ਹਾਂ।
ਮਾੜਾ ਜਿਹਾ ਹੀ ਉੱਠੇ ਤੁਸੀਂ ਉਸੇ ਵੇਲੇ ਫੇਰ ਬੈੱਡ ਤੋਂ ਤੁਸੀਂ ਨਹੀਂ ਹਿੱਲੇ। ਮੈਂ ਤਾਂ ਚੱਪਲ ਬਣਾ ਪਈ, ਮੈਂ ਭੱਜ ਆਈ ਉਸੇ ਵੇਲੇ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਮੰਮੀ ਆਂਦੀ ਨਹੀਂ ਉਧਰ ਪਤਾ ਨਹੀਂ ਕੌਣ ਡਿੱਗ ਪਿਆ ਈ, ਉੱਚੀ ਉੱਚੀ ਰੌਲਾ ਪੈਣ ਦਿਆ ਈ।
ਔਰ ਰਾਜੋ ਦੀਦੀ ਦੀ ਬੜੀ ਆਵਾਜ਼ ਆਉਣ ਡਈ।
ਆਹੋ, ਉਹਦੀ ਬੜਾ ਸਪੀਕਰ ਸੀਗਾ। ਮੁੜ ਕੇ ਫਿਰ ਮੈਂ ਜਦੋਂ ਉੱਠੀ ਤੇ ਮੈਂ ਤੇ ਚੱਪਲ ਬਣਾ ਪਾਈ, ਮੈਂ ਉਦਾਂ ਹੀ ਆ ਗਈ। ਜਾਂ ਬਾਹਰ ਆ ਕੇ ਵੇਖਿਆ ਤੇ ਉਹ ਵਿਚਾਰਾ ਆਪਣੇ ਬੂਹੇ ਗਾੜੀ ਮੋਟਰਸਾਈਕਲ ਪਿਆ। ਮੈਂ ਕਿਹਾ ਅੱਛਾ, ਮੋਟਰਸਾਈਕਲ ਡਿੱਗਾ ਕਿਸੇ ਦਾ। ਫਿਰ ਮੈਂ ਕਿਹਾ ਕਿਸੇ ਦੇ ਵਿੱਚ ਵੱਜ ਗਏ। ਫਿਰ ਮੈਂ ਜਾਂ ਜਦੋਂ ਵੇਖਿਆ ਤੇ ਉਧਰ ਬੰਦਾ ਵਿਚਾਰਾ ਡਿੱਗਾ ਉਧਰਲੇ ਬੰਨੇ। ਇਹ ਤੇ ਮੈਂ ਕਿਹਾ ਵੈਸੇ ਟੇਢਾ ਕੀਤਾ ਕਿਸੇ ਨੇ।
ਨਹੀਂ, ਫਿਰ ਵੀ ਚਾਚੀ ਚੰਗਾ ਹੀਗਾ ਜਿਹੜਾ ਉਹਨੇ ਕੁਝ ਬੋਲਿਆ ਨਹੀਂ।
ਹਾਂ।
ਤੇ ਜੇ ਉਹ ਕਹਿੰਦਾ ਹੁੰਦਾ ਨਾ ਤੇ ਉਹਨੇ ਨਾ।
ਆਹੋ ਆਹੋ, ਸਹੀ ਗੱਲ। ਉਹ ਨਾ ਅਸਲ 'ਚ ਉਹਨੂੰ ਬੰਦੇ ਨੂੰ ਪਤਾ ਸੀ ਵੀ ਗਲਤੀ ਮੇਰੀ, ਵਿਚਾਰਾ ਉਸੇ ਵੇਲੇ ਭੱਜ ਕੇ ਜਾ ਕੇ ਚੁੱਕਣ ਲੱਗ ਗਿਆ।
ਹੂੰ ਹੂੰ, ਉਹੀ ਹੋ ਗਿਆ ਨਾ।
ਆਂਦਾ ਸੀਗਾ ਕਿ ਮੈਂ ਬਚ ਜੂੰ।
ਹੂੰ।
ਆਹੋ।
ਨਹੀਂ, ਜੇ ਵਿਚਾਰਾ ਮੰਨ ਲਾ ਕਿ ਜੇ ਉਹਨੂੰ ਨਾ ਹੁੰਦਾ, ਇੱਕ ਉਹਦੀ ਹੈਗਾ ਪਤੀ ਦਾ ਹੀ, ਉਹ ਤਾਂ ਹੀ ਆਂਦਾ ਆਂਦਾ ਇਹ ਤੇ ਮੇਰੀ ਪਤੀ ਦਾ ਹੀ ਬੰਦਾ।
ਹਾਂ।
ਤੇ ਫਿਰ ਇਸ ਤਰ੍ਹਾਂ ਨਹੀਂ ਨਾ ਚੰਗੇ ਲੱਗੀਦਾ, ਅਗਲਿਆਂ ਨੇ ਆਖਣਾ ਕੱਲ ਨੂੰ।
ਅੱਛਾ। ਹਾਂ, ਮੈਂ ਤੇ ਇੱਕਦਮ ਮੈਂ ਸੁੱਤੀ, ਮੰਮੀ ਬੂਹਾ ਹੀ ਖੋਲਿਆ ਤੇ ਮੰਮੀ ਬੂਹਾ ਖੋਲਦੇ ਸਾਰ, ਨਹੀਂ ਉਹਨਾਂ ਦੇ ਘਰੇ ਪਤਾ ਨਹੀਂ ਕੀ ਹੋ ਗਿਆ ਈ, ਰੌਲਾ ਪੈਣ ਡਿਆ, ਡਿੱਗ ਪਿਆ, ਡਿੱਗ ਪਿਆ, ਹੋ ਗਈ ਡਿੱਗ।
ਉਹ ਅਗਲਾ ਲਈਦਾ।
ਮੈਂ ਕਿਹਾ, ਮੈਨੂੰ ਇਹੋ ਹੀ, ਮੈਂ ਕਿਹਾ ਰੇਸ਼ਮ ਡਿੱਗ ਡੁੱਗ ਪਿਆ ਕਿਤੇ ਤੇ ਜਾਂ ਉਹਨੂੰ ਕੁਝ ਹੋ ਗਿਆ ਰਾਤ।
ਮੈਂ ਵੀ ਇਹੀ ਸੋਚਿਆ ਵਾ ਵੀ ਜਾਂ ਕਿਤੇ ਉਹ ਡਿੱਗ ਪਿਆ ਬਾਹਰ ਤੇ ਜਾਂ ਉਹਨੇ ਕੁਛ ਕਰਤਾ ਬਾਹਰ।
ਮੈਂ ਕਿਹਾ ਸੋਚਿਆ, ਹਾਂ, ਉਹਨੇ ਆਹੋ ਆਹੋ ਕਰਤਾ ਬਾਹਰ, ਆਹੋ।
ਹਾਂ, ਮੈਨੂੰ ਵੀ ਇਹੀ ਲੱਗਾ।
ਤੇ ਮੈਂ ਹਾਂ ਉਹਨੂੰ ਕੁਝ ਹੋ ਗਿਆ।
ਤੇ ਉਹ ਗੋਪੀ ਦੇ ਹੀ ਸਾਹਮਣੇ ਚਾਹ ਬਣਾਉਣ, ਉਹਨੇ ਵੇਖਿਆ ਤੇ ਉਹ ਭੱਜੀ।
ਹੂੰ। ਹੂੰ।
ਤੇ ਮਗਰੇ ਮੈਨੂੰ ਸੁੱਖੋ ਆਂਦੀ, ਵੇਖ ਨੀ ਕੌਣ ਡਿੱਗਾ ਡੁੱਗਾ ਕਿ ਕੀ ਹੋਇਆ, ਰੌਲਾ ਪੈ ਗਿਆ ਹੀ ਬਾਹਰ।
ਹੂੰ।
ਤੇ ਮੈਂ ਮਗਰੇ ਹੀ ਆ ਗਈ ਉਹਦੇ।
ਮੈਂ ਤੇ ਮੈਂ ਤੇ ਉਦਾਂ ਹੀ ਉੱਠੀ ਭੱਜੀ ਆਈ, ਨਾ ਮੈਂ ਚੱਪਲ ਪਾਈ ਨਾ ਹੋਰ, ਮੈਂ ਜਰਾਬਾਂ ਸਣੇ ਹੀ ਬਾਹਰ।
ਨਹੀਂ, ਹੋਰ ਨੀ ਪੁੱਤ, ਸੁੱਖੋ ਆਂਦੀ ਚਾਹ ਪੀ ਲਾ, ਤੇ
ਐਡੀ
ਹਾਂ।
ਉਹ ਵਿਚਾਰਾ ਤੇ ਲਿਬੜਿਆ ਹੋਏ ਤਰ੍ਹਾਂ ਚਾਹ ਪੀਂਦਾ ਦੱਸ।
ਇੱਕ ਹੁਣ ਮੈਨੂੰ ਫੇਰ ਗੱਲ ਚੇਤਾ ਹੋ ਗਈ ਜੇ।
ਇਹ ਕਦੇ ਵਿਚਾਰੇ ਦਾ ਆਹ ਕੀ ਹੋਇਆ?
ਇੱਥੇ ਸਕੂਟਰੀ ਤੇ ਡਿੱਗ ਪਿਆ, ਉਹਦਾ ਐਕਸੀਡੈਂਟ ਹੋ ਗਿਆ।
ਹਾਂ।
ਗੋਪੀ ਦੀਦੀ ਆਂਦੀ ਪਾਣੀ ਪੀਣਾ? ਆਂਦਾ ਨਹੀਂ, ਚਾਹ ਬਣਾ ਲਓ।
ਆਹੋ, ਇੱਕ ਵਾਰੀ ਉਹ ਤੇ ਡਿੱਗਾ ਹੀ ਇੱਕ ਭਾਈ, ਕਹਿੰਦਾ ਚਾਹ ਬਣਾ ਲਓ।
ਹਾਏ ਕਿੱਡਾ ਭੈੜਾ।
ਜਿਹਦਾ ਗੋਪੀ ਦੀਦੀ ਨੂੰ ਚੱਕਰ ਆਏ ਤੇ ਗੋਪੀ ਕਹਿੰਦੀ ਇਹ ਮੈਨੂੰ ਗੋਲ ਗੱਪਿਆਂ ਦੀ ਕਾਂਜੀ ਖਵਾਓ।
ਨਾ ਉਹ ਹੋਰ ਤਾਂ ਕੁਛ ਸੁੱਝਿਆ ਨਾ ਤੇ ਗੋਲ ਗੱਪਿਆਂ ਦੀ ਕਾਂਜੀ ਸੁੱਝ ਗਈ।
ਹੋਰ ਤੇ ਕੁਝ ਆ, ਗੋਲ ਗੱਪਿਆਂ ਦੀ ਕਾਂਜੀ ਪਿਆ ਕੇ ਤੇ ਮੁੜ ਕੇ ਚੰਗੀ ਭਲੀ ਆ।
ਵੈਸੇ ਵਧੀਆ ਨਾ ਇਹ ਐਕਟਿੰਗ ਕਰਨੀ।
ਐਕਟਿੰਗ ਕਰਨੀ, ਨਾਲੇ ਇਹ ਗੱਲ, ਨਾਲੇ ਖਾਣ ਪੀਣ ਲਈ ਚੀਜ਼ ਮਿਲ ਜਾਂਦੀ।
ਹਾਂ, ਵਧੀਆ। ਨਾਲ ਖਾਣ ਪੀਣ ਦਾ ਬਹਾਨਾ ਜਿਹਾ ਬਣ ਜਾਂਦਾ ਕਿ ਚੱਲ ਖਾਧੀ
ਉਹਦੇ ਤਾਂ ਜ਼ਿਆਦੇ ਹੱਸੇ ਨਾ।
ਆਹੋ, ਸਹੀ ਗੱਲ। ਹਾਂ।
ਇੱਥੇ ਤੋੜ ਕਰਕੇ ਪਿਆ, ਇੱਥੇ
ਹਾਂ।
ਹਾਂ।
ਲੰਮੇ ਪਿਆ, ਉਹਨੂੰ ਠਾਇਆ ਠੋਇਆ, ਸਾਡੇ ਘਰੇ ਉਹਦਾ ਪੈਰ ਧਵਾਇਆ ਪਹਿਲਾਂ,
ਅੱਛਾ।
ਆਹੋ।
ਨਾਲੀ 'ਚ ਪਿਆ।
ਹਾਂ।
ਉਹਨੂੰ ਇੱਥੇ ਕੁ ਲਿਆਣ ਗਿਆ, ਆਂਦਾ ਪਾਣੀ ਪੂਣੀ ਪੀਣਾ? ਆਂਦਾ ਨਹੀਂ, ਚਾਹ ਬਣਾ ਲਓ।
ਮੈਂ ਗੋਪੀ ਬਿਨਾਂ ਦੀ ਚਾਚੀ ਚਾਹ ਬਣਾ, ਮੈਂ ਫੜੇ ਮੈਂ ਕੁੱਤੇ ਕੇ ਡਿੱਗਾ ਨੂੰ ਕੀ ਹੋਇਆ, ਚਾਹ ਪਿਆ ਦੋ ਲੱਗਦੀ ਕੁਝ।
ਚੱਲ ਉਹ ਤਾਂ ਨੀ ਕੋਈ ਗੱਲ, ਚਾਹ ਪਾਣੀ ਦੀ ਕਿਹੜੀ ਗੱਲ ਹੁੰਦੀ, ਪਰ ਬੰਦਿਆਂ ਦੀ ਗੱਲ ਸੁਣ ਲਾ।
ਹਾਂ। ਨਾ ਤੇ ਕੋਈ ਸੱਟ ਲੱਗੀ ਨਾ ਕੋਈ ਗੱਲ, ਵੀ ਤੂੰ ਦੱਸ ਵੀ ਵੇਖ ਵੀ ਮੈਂ ਡਿੱਗਾ ਇੱਕ ਵਾਰ, ਤੂੰ ਕਹ ਮੈਨੂੰ ਪਾਣੀ ਪੂਣੀ ਪਿਆਓ, ਚਾਹ ਪਿਆ ਦੋ ਮੈਨੂੰ।
ਆਹੋ, ਤੇ ਮੈਨੂੰ ਪਾਣੀ ਪਿਆਓ।
ਉਹ ਤੇ ਐ ਜਿਵੇਂ ਉਹ
ਨਹੀਂ, ਉਹ ਵਿਚਾਰਾ, ਉਹ ਵੀ ਕੱਲ ਅੰਕਲ ਵਿਚਾਰਾ ਏਦਾਂ ਹੀ ਆਂਦਾ ਕਿ ਆਂਦਾ ਭੈਣ ਜੀ ਨਹੀਂ ਚਾਹ ਨਹੀਂ ਪੀਣੀ।
ਹਾਂ। ਉਹਨੇ ਚਾਹ ਖੇ ਪੀਣੀ ਵਿਚਾਰਾ ਕਿੰਨਾ
ਤੇ ਆਹੋ,
ਬਹਿ ਜਾ।
ਤੇ ਵਿਚਾਰਾ ਕੀ ਕਹਿੰਦਾ ਲਿਬੜ ਗਿਆ ਸੀਗਾ।
ਵਿਚਾਰਾ ਆਂਦਾ ਮੇਰੇ ਮੂੰਹ 'ਚ ਗਾਰਾ ਬੜਾ ਪੈ ਗਿਆ। ਤੇ ਮੈਂ ਆਹ ਗਾੜੀਆਂ ਆਂਦਾ ਟੇਸਟ ਉਹਦਾ ਕਿਵੇਂ ਦਾ ਹੋਊਗਾ।
ਆਹੋ, ਨਾਲੀ ਚ ਤੇ ਵਿਚਾਰੇ ਦਾ। ਹਾਏ ਹਾਏ, ਮੰਮੀ ਮੈਨੂੰ ਦੱਸਣ ਦੀ ਇੱਕ ਵਾਰੀ ਨਿੱਕੀ ਹੁੰਦੀ ਤੂੰ ਡਿੱਗੀ ਆ ਨਾਲੀ 'ਚ।
ਹਾਂ। ਤੇ ਫਿਰ ਆਪਦਾ ਚੇਤਾ ਆਇਆ ਕਿ ਨਹੀਂ?
ਮੈਂ ਨਿੱਕੀ ਹੁੰਦੀ ਡਿੱਗੀ ਹਾਂ, ਮੈਂ ਜ਼ਿਆਦਾ ਹੀ ਨਿੱਕੀ ਹਾਂ ਨਾ, ਮੈਨੂੰ ਪਤਾ ਨਹੀਂ ਉਦੋਂ, ਇੱਕ ਮੈਨੂੰ ਲੱਗਦਾ ਸਾਲ ਕੁ ਦੀ ਹਾਂ, ਤੇ ਮੇਰੇ ਉਹ ਕਲਕੱਤੇ 'ਚ ਨਾਲੀਆਂ ਬੜੀਆਂ ਵੱਡੀਆਂ ਹੁੰਦੀਆਂ।
ਅੱਛਾ। ਉਹ ਨਾ ਡਿੱਗਾ ਵੀ ਉੱਥੇ ਉਰੇ ਜਿਹੀ ਆ ਜਿੱਥੇ ਨਾਲੀ ਘੱਟ ਵਾ।
ਹੂੰ। ਆ ਇੱਧਰਲੇ ਬੰਨੇ।
ਹਾਂ, ਜੇ ਉਹ ਅੱਗੇ ਡਿੱਗ ਜਾਂਦਾ ਨਾ, ਉੱਥੇ ਤਾਂ ਸਰੀਏ ਇੰਨੇ ਜ਼ਿਆਦਾ ਸੀ, ਉਹਦੇ ਸਿਰ ਸੁਰ ਚ ਖੁੱਭ ਜਾਣਾ।
ਹਾਂ। ਸਹੀ ਗੱਲ ਆ।
ਤੇ ਉਹ ਬੰਦੇ ਦਾ ਵੇਖੀ ਕਿੰਨਾ ਨਾਂ ਲੱਗ ਜਾਣਾ ਸੀ, ਨਾਲੇ ਉਹਨੂੰ ਪੈਸੇ ਲਾਉਣੇ ਪੈਣੇ ਸੀ ਉੱਤੋਂ।
ਹੂੰ, ਆਹੋ ਸਹੀ, ਨਾਲੇ ਉਹਨੂੰ ਵਿਚਾਰੇ ਨੂੰ ਦੇਣੇ ਪੈਣੇ ਆ, ਸ਼ੁਕਰ ਕਰ ਉਹਦਾ ਕੋਈ ਨੁਕਸਾਨ।
ਉਹ ਹੈਗਾ ਵੀ ਉਹਨਾਂ ਦਾ ਹੀ ਕੈਵਨ ਕਾ ਕਮਲਾ ਜਿਹਾ।
ਅੱਛਾ।
ਹਾਂ, ਕਮਲਾ ਜਿਹਾ ਹੀ ਉਹ ਬੰਦਾ। ਤੇ ਦੱਸ।
ਨਾਲੇ ਉਹਦਾ ਨੁਕਸਾਨ ਵੀ ਚੱਲ ਅਜੇ ਨਹੀਂ ਹੋਇਆ, ਚੱਲ ਜੇ ਹੋ ਜਾਂਦਾ ਤੇ ਫੇਰ।
ਹੂੰ। ਮੈਂ ਤੇ ਕਿਹਾ ਐਕਟਿਵਾ ਟੁੱਟ ਗਈ ਆ।
ਹੂੰ।
ਉਹ ਲਾਗੇ ਉਹਦਾ ਪਿਆ ਸੀ ਨਾ ਕਵਰ ਜਿਹਾ, ਤੇ ਮੈਂ ਕਿਹਾ ਟੁੱਟ ਗਈ ਆ, ਪਰ ਨਹੀਂ, ਉਹਦਾ ਅੱਗੇ ਰੱਖਣ ਵਾਲੀ ਮੈਟ ਜਿਹਾ ਸੀ।
ਅੱਛਾ। ਹੂੰ।
ਮੈਂ ਦੱਸ, ਮੈਂ ਤੇ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਨਿੱਕਾ ਜਿਹਾ, ਤੇ ਕਲਕੱਤੇ ਆਂਦੇ ਨਾਲੀਆਂ ਬੜੀਆਂ ਤਕੜੀਆਂ ਤਕੜੀਆਂ ਹੁੰਦੀਆਂ, ਟੋਏ ਟੋਏ ਜਿੱਡੀਆਂ।
ਅੱਛਾ।
ਤੇ ਮੰਮੀ ਨੇ ਆਂਦੀ ਵੀ ਏਦਾਂ ਬਾਹਰ ਬੂਹਾ ਏਦਾਂ ਨਾ, ਬਾਹਰ ਬੂਹੇ ਦੇ ਵਿਚਕਾਰ ਜੇ ਮੰਜਾ ਡਾਹ ਕੇ ਅੱਧਾ ਅੰਦਰ ਤੇ ਅੱਧਾ ਬਾਹਰ, ਤੇ ਤੁਸੀਂ ਦੋਵੇਂ ਖੇਡਣ ਦੇ ਤੇ ਖੇਡਦੇ ਖੇਡਦੇ ਪਤਾ ਨਹੀਂ ਲੱਗ ਪਿਆ ਤੇ ਤਾਏ ਦੇ ਮੁੰਡੇ ਨੇ ਮੈਨੂੰ ਧੱਕਾ ਮਾਰਦਾ ਤੇ ਮੈਂ ਨਾਲੀ 'ਚ ਡਿੱਗ ਪਈ।
ਹਾਂ। ਹਾਂ। ਅੱਛਾ।
ਡਿੱਗ ਗਈ ਤੇ ਜਦੋਂ ਮੰਮੀ ਨੂੰ ਪਤਾ ਵੇਖਿਆ ਨਾ, ਮੰਮੀ ਹੈ ਕੁੜੀ ਕਿੱਥੇ, ਕੁੜੀ ਕਿੱਥੇ, ਤੇ ਕੁੜੀ ਨਾਲੀ 'ਚ। ਉਹਨਾਂ ਭੱਜ ਕੇ ਆ ਕੇ ਦੋਵਾਂ ਜਣੀਆਂ ਨੇ ਫੜਿਆ ਤੇ ਮੇਰੇ ਕੜੀ ਨਾਲੀ 'ਚ ਕੱਚ ਕੁੱਛ ਤੇ ਸਿਰ 'ਚ ਕੱਚ ਵੱਜ ਗਿਆ।
ਅੱਛਾ, ਨਾਲੀ ਚ ਪਈ।
ਤੇ ਜਦੋਂ ਵੇਖਿਆ ਤੇ ਉਹਨਾਂ ਲਹੂ ਲਵਾਣ ਕੱਢਿਆ ਮੈਨੂੰ ਤੇ ਲੈ ਕੇ ਗਏ ਮੈਨੂੰ ਹਸਪਤਾਲ, ਤੇ ਉੱਥੇ ਉਹਨਾਂ ਟੈਂਕੇ ਟੂੰਕੇ ਲਾਏ ਤੇ ਉਹ ਆਖਣ ਕੀ ਹੋ ਗਿਆ, ਤੇ ਉਹ ਉੱਥੇ ਜਾ ਕੇ ਦੱਸਿਆ ਤੇ ਨਾ ਵੀ ਕੁੜੀ ਨਾਲੀ 'ਚ ਡਿੱਗ ਪਈ।
ਅੱਛਾ।
ਉਹਨਾਂ ਨੂੰ ਆਂਦੀ ਕੁੜੀ ਇਹ ਦੋਵੇਂ ਭੈਣ ਭਰਾ ਲੜਨ ਦਾ ਤੇ ਮੁੰਡੇ ਨੇ ਬੋਤਲ ਮਾਰਤੀ ਸਿਰ 'ਚ।
ਤੇ ਕੱਚ ਖੁੱਭ ਗਿਆ।
ਤੇ ਆਹੋ, ਮੁੜ ਕੇ ਜਦੋਂ ਡੈਡੀ ਆਏ ਤੇ ਡੈਡੀ ਕਹਿੰਦੇ ਕੀ ਹੋਇਆ, ਵੀ ਪੱਟੀ ਪੁੱਟੀ ਹੋਈ ਸਿਰ ਤੇ।
ਅੱਛਾ। ਹਮ।
ਤੇ ਡੈਡੀ ਕਹਿੰਦੇ ਕੀ ਹੋਇਆ, ਤੇ ਮੁੜ ਕੇ ਆਖਣ ਇਹ ਤੇ ਅਮਨ ਲੜ ਪਏ ਤੇ ਅਮਨ ਨੇ ਬੋਤਲ ਮਾਰਤੀ, ਅਸੀਂ ਤੇ ਬੈਠੀਆਂ ਕੰਮ ਕਰਨ ਦੀਆਂ, ਨੂੰ ਪਤਾ ਨਹੀਂ ਲੱਗਾ।
ਅੱਛਾ।
ਤੇ ਮੁੜ ਕੇ ਤੀਜੇ ਦਿਨ ਮੰਮੀ ਤੀਜੇ ਚੌਥੇ ਦਿਨ ਡੈਡੀ ਨੂੰ ਜਾ ਕੇ ਸੱਚ।